ਤੋ ਕੱਲ ਗੁਰਗੋਬਨ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸ਼ੰਭੂ ਬਾਰਡਰ ਤੇ ਮਨਾ ਰਹੇ ਆ ਤੋ ਸਰਬੱਤ ਜੜੀਆਂ ਵੀ ਸੰਗਤਾਂ ਨੇੜੇ ਰੋਪੜ ਆ ਮਹਾਲੀ ਆ ਪਤੇਗੜ ਸਾਹਿਬ ਆ ਇਹਦੋਂ ਦਾ ਪਟਿਆਲਾ ਵਸ ਸਰਬੱਤ ਸੰਗਤਾਂ ਨੂੰ ਵੀ ਨੌਜਵਾਨਾਂ ਨੂੰ ਖਾਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੱਦ ਤੋਂ ਵੱਦ ਸ਼ੰਭੂ ਬਾਰਡਰ ਤੇ ਪਹੁੰਚੋ ਮੇਰੇ ਵੀਰ ਕੱਲ ਅਸੀਂ ਪ੍ਰਕਾਸ਼ ਦਿਹਾੜਾ ਮਨਾਉਣਾ ਹੈਗਾ ਵੱਦ ਤੋਂ ਵੱਦ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਦੂਸਰੀ ਬੇਨਤੀ ਆ ਵਿਗੜਾ ਸੀ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਵੀ 10 ਜਨਵਰੀ ਨੂੰ ਪੂਰਾ ਦੇਸ਼ ਭਰ ਦੇ ਵਿੱਚ ਜਿਹੜਾ ਵਾ ਹਰ ਗਲੀ ਕੂਚੇ ਪਿੰਡ ਸ਼ਹਿਰ ਵਿੱਚ ਅਰਥੀ ਫੂਕ ਮਜਾਰੇ ਮੋਦੀ ਸਰਕਾਰ ਦੇ ਕਰਾਂਗੇ ਦੂਜਾ ਐਲਾਨ ਇਹ ਹੈਗਾ ਇਹਦੇ ਨਾਲ ਦੀ ਨਾਲ ਤੁਹਾਨੂੰ ਪਤਾ ਜਿੰਨੇ ਵੱਡੇ ਪੱਧਰ ਤੇ ਧੁੰਦ ਪੈ ਰਹੀ ਹੈਗੀ ਆ ਅਰ ਕੱਲ ਜਿਹੜੇ ਜਿਹੜੇ ਮਹਾ ਪੰਚਾਇਤ ਹੋਈਆ ਉਹਦੇ ਵਿੱਚ ਇੱਕ ਬਰਨਾਲਾ ਮੋਗਾ ਸੜਕ ਦੇ ਉੱਤੇ ਇੱਕ ਬੱਸ ਸਾਡੀ ਵਜੀ ਹੈਗੀ ਆ ਉੱਚ ਬਹੁਤ ਸਾਰੇ ਕਿਸਾਨਾਂ ਦੇ ਚੂਲੇ ਉਹ ਸੱਟਾਂ ਲੱਗੀਆਂ ਉਹਨਾਂ ਨੂੰ ਤਿੰਨ ਮਤਾਵਾ ਪਹਿਣਾ ਜੜੀਆਂ ਕਿਸਾਨਾਂ ਦੀ ਰੈਲੀ ਵਿੱਚ ਜਾ ਰਹੀਆਂ ਸੀ ਉਹ ਸ਼ਹੀਦ ਹੋ ਗਈਆਂ ਵਾ ਇੱਕ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਤੁਰੇ ਜਾ ਰਹੇ ਸੀ ਸ਼ੰਭੂ ਬਾਰਡਰ ਨੂੰ ਪਿੱਛੋਂ ਕੋ ਗੱਡੀ ਮਾਰ ਕੇ ਚਲਾ ਗਿਆ ਤੋਂ ਆਪਣੇ ਕਿਸਾਨ ਦਾ ਨਾਂ ਸੁਖਮੰਦਰ ਸਿੰਘ ਆ ਜਿਹੜਾ 54 ਸਾਲ ਦਾ ਵਾ ਉਹ ਫਰੀਦਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਜਿਹੜਾ ਸ਼ਹੀਦ ਹੋ ਗਿਆ ਵਾ ਉਹਦੇ ਹੁਣ ਪੋਸਟਮਾਰਟਮ ਕਰਾ ਰਹੇ ਹੈ ਰਾਜਪੁਰਾ ਉਹਨਾਂ ਦਾ ਪਾਰਠਕ ਸਰੀਰ ਆ ਉਸ ਤੋਂ ਬਾਅਦ ਉਹਦੀ ਜਿਹੜਾ ਪਾਰਠਕ ਸਰੀਰ ਆ ਉਹਦੇ ਜੱਦੀ ਪਿੰਡ ਜਾ ਕੇ ਤੇ ਸੰਸਕਾਰ ਹੋਊਗਾ ਤਾਂ ਜੱਦੀ ਪਿੰਡ ਹੈਗਾ ਕਰਮਪੱਟੀ ਜ਼ਿਲ੍ਹਾ ਜਿਹੜਾ ਫਰੀਦਕੋਟ ਹੈਗਾ ਤੋਂ ਸਾਡੀ ਸਰਕਾਰ ਕੋਲੇ ਮੰਗਿਆ ਵੀ ਸਾਰਿਆਂ ਨੂੰ ਬਣਦਾ ਜੋਗ ਮਾਪਜਾ ਦਿੱਤਾ ਜਾਵੇ ਜਿੰਨੇ ਵੀ ਜ਼ਖਮੀ ਹੋਏ ਆ ਸਾਰਿਆਂ ਦਾ ਸਰਕਾਰੀ ਇਲਾਜ ਹੋਵੇ ਔਰ ਅਸੀਂ ਉਹਨਾਂ ਦੇ ਪਰਿਵਾਰਾਂ ਨਾਲ ਜਿੰਨੇ ਵੀ ਸ਼ਹੀਦ ਹੋਇਆ ਜਾਂ ਜ਼ਖਮੀ ਹੋਇਆ ਦੁੱਖ ਸਾਂਝਾ ਕਰਦੇ ਆਂ ਅਰੇ ਲਹਿਰ ਵਾਸਤੇ ਕੁਰਬਾਨੀਆਂ ਦੇਣੀਆਂ ਪੈਂਦੀਆਂ ਆਰ ਪੰਜਾਬ ਸਰਕਾਰ ਨੂੰ ਇਹ ਸਜੈਸਟ ਕਰਦੇ ਆਂ ਵੀ ਤੁਹਾਡਾ ਸੜਕ ਸੁਰੱਖਿਆ ਦਸਤਾ ਸੀਗਾ ਢਿੱਲਾ ਪਿਆ ਉਹਨੂੰ ਤੇਜ਼ ਕਰੋ ਬਹੁਤ ਹਾਦਸੇ ਹੋ ਰਹਾ ਜਿੱਥੇ ਵੀ ਆਮ ਜਨਤਾ ਜਾ ਰਹੀ ਆ ਆਪਣੀ ਸਪੀਡ ਦਾ ਕੰਟਰੋਲ ਰੱਖੋ ਔਰ ਅਸੀਂ ਕਹਿੰਨੇ ਜਿਹੜੇ ਰਿਫਲੈਕਟਰ ਨੇ ਤੁਹਾਡੇ ਸੜਕਾਂ ਤੇ ਉਹ ਵੀ ਮੱਧਮ ਪਏ ਆ ਉਹਨਾਂ ਨੂੰ ਹੋਰ ਤੇਜ਼ ਕੀਤਾ ਜਾਵੇ ਤਾਂ ਜੋ ਲੋਕ ਹਾਕਸ਼ਿਆਂ ਤੋਂ ਬਸ ਕਨ ਕੱਲ ਜਿੰਨਾਂ ਨੇ ਵੀ ਗੁਰਪੁਰਬ ਨੂੰ ਆਉਣਾ ਗੱਡੀ ਸਹਿਜ ਨਾਲ ਚਲਾ ਕੇ ਕਿਉਂਕਿ ਬਹੁਤ ਜ਼ਿਆਦਾ ਧੁੰਦ ਪੈ ਰਹੀ ਆ ਸਰਦੀਆਂ ਦਾ ਸਮਾਂ ਵਾ ਬਚਾਇਆ ਜਾ ਸਕੇ